ਤੁਸੀਂ ਜੁੜ ਚੁੱਕੇ ਹੋ Real Fact News ਦੇ ਨਾਲ। ਢਿੱਲੋਂ ਇਸ ਵਕਤ ਕਸਬਾ ਭਦੌੜ ਦੇ ਵਿੱਚ ਮੈਂ ਮੌਜੂਦ ਹਾਂ ਔਰ ਭਦੌੜ ਦੇ ਵਿੱਚ ਚਮਕੌਰ ਕਬਾੜ ਬਾਜ਼ਾਰ ਅ, ਬੜਾ ਮਸ਼ਹੂਰ ਹੈ ਇੱਥੋਂ ਦਾ ਕਬਾੜ ਦਾ ਕੰਮ, ਗੱਡੀਆਂ ਦਾ ਜਿਹੜਾ ਸਕ੍ਰੈਪ ਦਾ ਕੰਮ ਕਰਦੇ ਆ ਚਮਕੌਰ ਸਿੰਘ, ਉਹ ਮੇਰੇ ਨਾਲ ਮੌਜੂਦ ਨੇ ਤੇ ਇਹਨਾਂ ਨੂੰ ਇਹ ਮਸਲਾ ਜਿਹੜਾ ਮੀਡੀਆ ਦੇ ਧਿਆਨ ਹਿੱਤ ਜਿਹੜਾ ਲਿਆਉਣਾ ਪਿਆ ਹੈ, ਉਹਦਾ ਖਾਸ ਕਾਰਨ ਇਹ ਹੈ ਕਿ ਅ, ਇੱਥੇ ਜਿਹੜੀ ਚੋਰੀ ਦੀ ਘਟਨਾ ਹੋਈ ਹੈ, ਇਸ ਦੇ ਵਿੱਚ ਸਾਰੀ ਜਾਣਕਾਰੀ ਬਈ ਚਮਕੌਰ ਸਿੰਘ ਦੇਣਗੇ। ਚਮਕੌਰ ਸਿੰਘ ਜੀ, ਅ, ਪਹਿਲਾਂ ਤਾਂ ਮੈਂ ਜਾਣਨਾ ਚਾਹੂੰਗਾ ਵੀ ਇਹ ਕਦੋਂ ਦੀ ਘਟਨਾ ਹੈ?
ਇਹ ਜੀ ਸਤਾਈ ਤਰੀਕ ਦੀ ਗੱਲ ਹੈ ਜੀ, ਸਤਾਈ ਨੌ ਦੀ ਗੱਲ ਹੈ ਜੀ, ਤੜਕੇ ਸੁਬਾਹ ਦੀ ਜੀ। ਇਹ ਉਸ ਦਿਨ ਸਾਢੇ ਕੁ ਸੱਤ ਆ ਗਿਆ।
ਪਹਿਲਾਂ ਅ, ਇਹ ਬੰਦਾ ਕੌਣ ਹੈ ਜਿਹੜਾ ਚੋਰੀ ਕਰ ਰਿਹਾ ਹੈ? ਅਸੀਂ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਦਰਸ਼ਕੋ, ਇਸ ਦੇ ਵਿੱਚ ਇੱਕ ਬੰਦਾ ਬੜੇ ਆਰਾਮ ਨਾਲ ਜਿਹੜਾ ਗੱਡੀ ਚੋਂ ਸਮਾਨ ਲਾਹ ਰਿਹਾ ਹੈ ਕਾਲੀ ਟੀ-ਸ਼ਰਟ ਦੇ ਵਿੱਚ। ਇਹ ਬੰਦਾ ਕੌਣ ਹੈ?
ਇਹਦਾ ਨਾਮ ਚੰਦ ਆ ਜੀ, ਪੱਖਰ ਵੱਢ ਤੋਂ ਆ।
ਹੂੰ
ਸੋਨੀ ਵਰਗੇ ਇਹਦੇ ਭਾਈ ਆ ਜਿਹੜੇ ਡਰਾਈਵਰ ਆ, ਤੇ ਤੇਜੇ ਦਾ ਮੁੰਡਾ ਇਹ ਜਿਹੜਾ ਤੇਜਾ ਡਰਾਈਵਰ ਆ ਪੱਖਰ ਵੱਢ ਤੋਂ, ਉਹ ਪਿੰਡ ਨੂੰ ਕਿਸ਼ਨਪੁਰਾ ਵੀ ਕਹਿ ਦਿੰਦੇ ਆ, ਆਹ ਨਾਲ ਹੀ ਸਲਾਦਪੁਰੇ ਦੇ ਕੋਲੇ।
ਹੂੰ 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 ਕਿਸ਼ਨਪੁਰਾ ਜੀ।
ਹਾਂਜੀ, ਉਹ ਬੰਦੇ ਨੂੰ ਜੀ ਪੰਦਰਾਂ ਵੀਹ ਦਿਨ ਪਹਿਲਾਂ ਰੱਖਿਆ ਜੀ ਮੈਂ ਕੰਮ ਤੇ, ਤੇ ਲੱਗਿਆ ਉਹ ਤਾਂ ਮੇਰੇ ਕੋਲ ਉਦੋਂ ਪਹਿਲਾਂ ਵੀ ਸੀ, ਉਹ ਪਿਛਲੀਆਂ ਦੁਕਾਨਾਂ 'ਚ ਸੀਗਾ।
ਹੂੰ
ਚੱਲ ਇੱਧਰ ਜਣੀ ਪੰਦਰਾਂ ਦਿਨ ਪਹਿਲਾਂ ਹੀ ਰੱਖਿਆ ਮੈਂ, ਵੀਹ ਕੁ ਦਿਨ ਪਹਿਲਾਂ।
ਹੂੰ ਹੂੰ ਹੂੰ
ਉਹਨੇ ਜੀ ਪਤਾ ਨਹੀਂ ਕੀ ਮੈਂ ਉਹਦੇ ਮਨ 'ਚ ਬੇਈਮਾਨੀ ਆਈ, ਸਲਫਾਂ ਇੱਥੋਂ ਡੇਲੀ ਚੱਕੀਆਂ ਜਾਂਦੀਆਂ ਸੀਗੀਆਂ, ਜਿਹੜੀਆਂ ਗੱਡੀਆਂ ਦੀਆਂ ਸਟਾਰਟਿੰਗ ਸਲਫਾਂ ਹੁੰਦੀਆਂ ਆਈਆਂ। ਮੈਂ ਹਾਂ, ਮੈਂ ਉਹਨੂੰ ਕਿਹਾ ਪਹਿਰੇਦਾਰ ਨੂੰ, ਮੈਂ ਯਾਰ ਵੀ ਸਲਫਾਂ ਕਾਹਤੋਂ ਰੋਜ਼ ਹੀ ਘਟੀ ਜਾਂਦੀਆਂ ਰਹਿੰਦੀਆਂ?
ਹੂੰ ਪਹਿਲਾਂ ਵੀ ਚੋਰੀ ਹੁੰਦੀ ਸੀ?
ਉਹ ਕਹਿੰਦਾ ਜੀ ਤੁਸੀਂ ਤਾਂ ਸਾਨੂੰ ਚੈੱਕ ਕਰਕੇ ਤੋੜਦੇ ਆ, ਵੀ ਸਾਨੂੰ ਤਾਂ ਪਤਾ ਨਹੀਂ। ਮੈਂ ਕਿਹਾ ਯਾਰ ਗੱਲ ਵੀ ਸਹੀ ਆ। ਉਸ ਗੱਲ ਦੇ ਉੱਤੇ ਵੀ ਗੌਰ ਕਰਦੇ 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 ਜੀ ਇੱਕ ਦਿਨ ਇਹੀ ਜਿਹੀ ਘਟਨਾ ਵਾਪਰੀ ਜੀ। ਫਰੀਦਕੋਟ ਤੋਂ ਕੋਈ ਬੰਦੇ ਸਾਡੇ ਕੋਲੇ ਏਸੀ ਲੈ ਏਸੀਐਮ ਲੈਣ ਆ ਗਏ ਫਰੂਟ ਵਰਨਾ ਦਾ, ਆਹ ਖੜੀ ਹੈ ਜੀ ਇੱਧਰ।
ਏਸੀਐਮ, ਅੱਛਾ।
ਹਾਂਜੀ, ਉਹਨੇ ਨਾ ਜੀ ਕੀ ਕਰਿਆ ਵੀ ਉਸ ਸਤਾਈ ਤਰੀਕ ਨੂੰ ਏਸੀਐਮ ਲਾਹ ਲਿਆ, ਤੇ ਮੇਰੇ ਬੰਦੇ ਨੂੰ ਉਸ ਬੰਦੇ ਨੇ ਫੋਨ ਵੀ ਕਰਿਆ ਵੀ ਆਪਾਂ ਯਾਰ ਏਸੀਐਮ ਮੈਂ ਵੇਚਣਾ, ਜਿਵੇਂ ਚੋਰ ਦੇ ਪੈਰ ਨਹੀਂ ਹੁੰਦੇ ਜੀ, ਉਹਨੂੰ ਮਤਲਬ ਇਹੋ ਜਿਹੀਆਂ ਗੱਲਾਂ ਜਿਹੀਆਂ ਕਰਨ ਲੱਗ ਗਿਆ।
ਹੂੰ
ਉਹ ਕਹਿੰਦਾ ਵੀ ਜੇ ਜਿਵੇਂ ਮਰਜ਼ੀ ਕਰ ਲੈ, ਵੀ ਤੂੰ ਬਾਈ ਨਾਲ ਗੱਲ ਕਰ ਲਈ, ਵੀ ਮੈਨੂੰ ਨਹੀਂ ਪਤਾ ਕਿਸੇ ਗੱਲ ਦਾ।
ਕਿਹਨੂੰ ਕਹਿ ਰਿਹਾ ਸੀ?
ਉਹ ਧਿਆਨ ਨੂੰ ਕਹਿ ਰਿਹਾ ਸੀਗਾ ਜੀ, ਸਿਕਿਉਰਿਟੀ ਗਾਰਡ ਨੂੰ।
ਤੁਹਾਡੇ ਸਿਕਿਉਰਿਟੀ ਗਾਰਡ ਨੂੰ?
ਹਾਂ, ਨਾ ਉਹਨੂੰ ਐ ਨਹੀਂ ਦੱਸਿਆ ਵੀ ਮੈਂ ਲਾਹ ਕੇ ਲੈ ਗਿਆ, ਉਹਨੂੰ ਇਹੋ ਜਿਹੀ ਗੱਲ ਕੋਈ ਨਹੀਂ ਦੱਸੀ।
ਹੂੰ। ਅੱਛਾ।
ਇਹ ਜਦੋਂ ਸਾਡੇ ਕੋਲ ਇੱਥੋਂ ਬਾਹਰੋਂ ਬੰਦੇ ਆ ਗਏ, ਉਦੋਂ ਸਾਨੂੰ ਪਤਾ ਲੱਗਿਆ ਜੀ ਵੀ ਇਹ ਤਾਂ ਏਸੀਐਮ ਤਾਂ ਲੈ ਗਿਆ। ਫਿਰ ਅਸੀਂ ਸੀਸੀ ਕੈਮਰੇ 'ਚ ਗੌਰ ਕਰੀ, ਉਹ ਤੜਕੋ ਤੜਕੀ ਸਤਾਈ ਸਤਾਈ ਤਰੀਕ ਨੂੰ ਸਵੇਰ ਦੇ ਟਾਈਮ ਸੱਤ ਵੱਜ ਕੇ ਇਕਵੰਜਾ ਮਿੰਟ ਤੇ ਅਲਾਹੀ ਜਾਂਦਾ ਸੀਗਾ।
ਹੂੰ ਜਿਹੜਾ ਇੱਕ ਵਿਅਕਤੀ ਕਾਲੀ ਟੀ-ਸ਼ਰਟ ਦੇ ਵਿੱਚ ਗੱਡੀ ਚੋਂ ਕੁਝ ਲਾਹ ਰਿਹਾ ਹੈ, ਸੀਸੀਟੀਵੀ ਫੁਟੇਜ ਦੇ ਵਿੱਚ ਆਇਆ ਹੈ।
ਹਾਂਜੀ, ਹਾਂਜੀ,
ਅਹ, ਅੱਛਾ, ਉਹ ਚੰਨ ਸਿੰਘ ਹੈ। ਤੇ ਜਿਹੜਾ ਇਹ ਪੁਰਜਾ ਹੈ, ਜਿਹੜਾ ਮਤਲਬ ਜਿਹਨੂੰ ਤੁਸੀਂ ਏਸੀਐਮ ਕਹਿ ਰਹੇ ਹੋ ਵਰਨਾ ਫਲੂਡਿਕ ਦਾ, ਇਹ ਕਿੱਡਾ ਕੁ ਪੁਰਜਾ ਵੀ ਮਤਲਬ ਇਨਸਾਨ ਹੱਥ 'ਚ ਹੀ ਚੱਕ ਕੇ ਲਿਜਾ ਸਕਦਾ?
ਉਹ ਚੱਲਣਾ। ਹਾਂਜੀ, ਇਹ ਐਡਾ ਕੁ ਪੁਰਜਾ ਹੁੰਦਾ ਜੀ।
ਹੂੰ।
ਇਹ ਇੱਕ ਤਰ੍ਹਾਂ ਗੱਡੀ ਦਾ ਦਿਮਾਗ ਹੁੰਦਾਗਾ। ਇਹਦੇ ਨੇ ਸਾਰੇ ਜੋ ਲਾਈਟਾਂ ਲੱਪੇ ਅੰਦਰ ਏਸੀ ਵਗੈਰਾ ਸਾਰਾ ਕੁਝ ਇਹਦੇ ਤੇ ਚੱਲਦਾ ਜੀ।
ਕੰਟਰੋਲ ਸਾਰਾ ਜਾਣੀ।
ਇਹ ਉਹ ਚੀਜ਼ ਹੈ ਜੀ।
ਹੂੰ। ਇਹ ਕਿੰਨੇ ਕੁ ਦਾ ਅਹ, ਮਤਲਬ ਹੁੰਦਾ ਜੇ?
ਨਵੀਂ ਤਾਂ ਹੋਊਗੀ ਇਹ ਬੱਤੀ ਤੇਤੀ ਹਜ਼ਾਰ ਦਾ ਜੀ ਉਹ, ਤੇ ਜੇ ਆਪਾਂ ਸੈਕਿੰਡ ਹੈਂਡ ਕਹਿ ਦਈਏ ਹੈਗਾ ਵੀਹ ਹਜ਼ਾਰ ਰੁਪਏ ਦਾ ਜੀ।
ਹੂੰ। ਵੀਹ ਹਜ਼ਾਰ ਦਾ।
ਹਾਂਜੀ।
ਇਸ ਤੋਂ ਪਹਿਲਾਂ ਤੁਹਾਡਾ ਕਿੰਨਾ ਸਮਾਨ ਚੋਰੀ ਹੋਇਆ?
ਪਹਿਲਾਂ ਜੀ ਵਾਹਵਾ ਮੇਰੀਆਂ ਸਲਫਾਂ ਚੱਕੀਆਂ ਗਈਆਂ ਜੀ।
ਹੂੰ।
ਉਹ ਵਾਹਵਾ ਚੱਕੀਆਂ ਜੀ, ਦੋ ਤਿੰਨ ਕੁਆਂਟਲ ਸਲਫਾਂ ਲੈ ਗਿਆ ਚੱਕ ਕੇ ਜੀ।
ਦੋ ਤਿੰਨ ਕੁਆਂਟਲ?
ਹਾਂਜੀ ਹਾਂਜੀ, ਪਤਾ ਨਹੀਂ ਕਿਹੜੇ ਢੰਗ ਨਾਲ ਲੈ ਕੇ ਗਿਆ। ਉਹ ਵਾਹਵਾ ਭਾਰੀ ਹੁੰਦੀ ਹੈ ਜੀ, ਦਸ ਕਿਲੋ ਦੀ ਇੱਕ ਹੁੰਦੀ ਹੈ ਜੀ ਉਹ।
ਦੋ ਕੁਆਂਟਲ ਅਹ, ਮਤਲਬ ਜੇ ਸੈਲਫ ਦਾ ਦੇਖਿਆ ਜਾਵੇ ਅਹ, ਉਹ ਤਾਂ ਕਾਫੀ ਫਿਰ ਤੁਹਾਡਾ ਨੁਕਸਾਨ ਉਹ ਵੀ ਹੋਇਆ।
ਹਾਂਜੀ ਹਾਂਜੀ।
ਉਸ ਤੇ ਤੁਸੀਂ ਗੌਰ ਨਹੀਂ ਕੀਤੀ?
ਮੈਂ ਕੀਤੇ ਜੀ, ਹੁਣ ਮੈਂ ਕਰਾਂਗੇ, ਮੈਨੂੰ ਜਦੋਂ ਪਤਾ ਹੀ ਨਹੀਂ ਲੱਗਦਾ ਸੀ ਹੁਣ ਉਹ ਕੰਮ 'ਚ ਵਿੱਚ ਬੰਦਿਆਂ ਦੇ ਵਿੱਚ ਕਦੇ ਉਹ ਕੰਧ ਕੋਲੇ ਪਈਆਂ ਸੀਗੀਆਂ।
ਤਾਂ ਲੱਗਦਾ ਵੀ ਉਹਨਾਂ 'ਚ ਵੀ ਇਹ ਸ਼ਾਮਲ ਹੋ।
ਇਹੀ ਦਾ ਜੀ, ਹੋਰ ਕੋਈ ਹੈ ਹੀ ਨਹੀਂਗਾ ਜੀ।
ਹੂੰ।
ਕੋਈ ਬੰਦਾ ਹੋਰ ਦੇਖਿਆ ਹੀ ਨਹੀਂਗਾ ਜੀ, ਇਹੀ ਚੋਰੀ ਕਰਨ ਵਾਲਾ ਬੰਦਾ ਸੀਗਾ ਜੀ ਬਸ ਬਾਹਰ ਦੇ।
ਅੱਛਾ, ਜਦੋਂ ਤੁਸੀਂ ਅਹ, ਉਸ ਤੋਂ ਬਾਅਦ ਸੀਸੀਟੀਵੀ ਕੈਮਰਾ ਦੇਖੇ ਤੇ ਤੁ- ਅਮ, ਉਹ ਆਪਣੇ ਕੰਮ ਤੇ ਆਇਆ ਨਹੀਂ ਉਸ ਤੋਂ ਬਾਅਦ?
ਨਹੀਂ ਨਹੀਂ, ਜਮੀ ਨਹੀਂ ਆਇਆ ਜੀ। ਉਹਦੇ ਅਸੀਂ ਘਰੇ ਗਏ, ਘਰ ਉਹਦੇ ਮਾਪਿਆਂ ਨੂੰ ਲਾਂਭਾ ਦਿੱਤਾ।
ਹੂੰ।
ਉਹ ਕਹਿੰਦੇ ਜੀ ਸਾਨੂੰ ਤਾਂ ਇਹਨੇ ਬਹੁਤ ਜ਼ਿਆਦਾ ਦੁਖੀ ਕੀਤਾ ਹੋਇਆ ਹੈਗਾ।
ਹੂੰ।
ਅਸੀਂ ਫਿਰ ਉੱਥੋਂ ਦੇ ਸਰਪੰਚ ਕੋਲੇ ਵੀ ਜਾ ਕੇ ਆਏ, ਪੱਖਰਵੱੜ ਦੇ ਕੋਲੇ।
ਹੂੰ।
ਉਹ ਵੀ ਕਹਿੰਦੇ ਜੀ ਵੀ ਇਹ ਤਾਂ ਬੰਦੀ ਇਹ ਇਹੋ ਜਿਹੀ ਟਾਈਪ ਦੀ ਬੰਦੇ ਹੈ ਜੀ ਬਸ।
ਹੂੰ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਤਾਂ ਇੱਕ ਦਰਖਾਸਤ ਮੇਰੇ ਹੱਥ ਦੇ ਵਿੱਚ ਹੈ, ਤੁਸੀਂ ਦਰਖਾਸਤ ਵੀ ਦਿੱਤੀ ਹੈ ਤੇ ਹਾਲੇ ਅ, ਜਿਹੜਾ ਇਨਸਾਫ ਮਿਲਿਆ ਨਹੀਂ ਤੁਹਾਨੂੰ, ਤੁਹਾਡਾ ਸ- ਜਿਹੜਾ ਕੋਈ ਵੀ।
ਬਸ ਇਹ ਹੈ ਜੀ ਵੀ ਇਹੋ ਜਿਹੇ ਬੰਦਿਆਂ ਨੂੰ ਸਜ਼ਾ ਦਿੱਤੀ ਜਾਵੇ ਜੀ, ਜੋ ਵੀ ਬਣਦੀ ਸਜ਼ਾ ਬਣੇ ਇਹਨੂੰ ਦਿੱਤੀ ਜਾਵੇ ਜੀ।
ਹੂੰ।
ਜਿਹੜੀ ਮੇਰੀ ਚੀਜ਼ ਆ ਜੀ, ਬਹੁਤ ਸਾਡੀ ਮਿਹਨਤ ਦੀ ਕਮਾਈ ਆ ਜੀ, ਮਸਾਂ ਅਸੀਂ ਇਕੱਠਾ ਕਰਦੇ ਆ ਰੁਪਿਆ ਰੁਪਿਆ, ਤੇ ਕਿਰਾਏ ਤੇ ਇੱਥੇ ਅਸੀਂ ਬੈਠੇ ਹਾਂ ਜੀ ਬਗਲ ਪੱਚੀ ਚਾਲੀ ਹਜ਼ਾਰ ਰੁਪਏ ਇਹਦਾ ਕਿਰਾਇਆ ਜੀ ਅਸੀਂ ਬੰਦਿਆਂ ਨੂੰ ਦਿੰਦੇ ਹਾਂ ਜੀ। ਐਂ ਪਰ ਜੇ ਅਸੀਂ ਇਹੋ ਜਿਹੇ ਕੰਮ ਕਰਨ ਲੱਗ ਤਾਂ ਇਹ ਤਾਂ ਊਂ ਮਾਰੇ ਜਾਵਾਂਗੇ ਜੀ।
ਮਤਲਬ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਹਾਂਜੀ ਹਾਂਜੀ, ਬਸ ਸਾਡਾ ਸਮਾਨ ਮਿਲ ਜੇ ਜੀ।
ਪਰ ਜੇ ਦੇਖਿਆ ਜਾਵੇ ਤਾਂ ਕਿਉਂਕਿ ਜਿਹੜਾ ਸਕ੍ਰੈਪ ਦਾ ਕੰਮ ਹੈ, ਬਹੁਤ ਵੱਡੇ ਵੱਡੇ ਸਕ੍ਰੈਪ ਦੇ ਕੰਮ ਹੈ ਚੱਲਦੇ ਹੈ, ਜਦੋਂ ਕੋਈ ਵੀ ਬੰਦਾ ਰੱਖਦੇ ਹੈ ਤਾਂ ਇਸ ਤਰ੍ਹਾਂ ਤਾਂ ਫਿਰ ਅ, ਜੇ ਮਤਲਬ ਆਪਣੇ ਵਰਕਰਾਂ ਤੇ ਯਕੀਨ ਨਾ ਕਰਾਂਗੇ ਤਾਂ ਕਿਹਦੇ ਤੇ ਕਰਾਂਗੇ?
ਉਹਨੂੰ
ਇਹ ਤਾਂ ਇੱਕ ਵੱਡਾ ਸਵਾਲੀਆ ਨਿਸ਼ਾਨ ਹੈ ਜਦੋਂ ਤੁਸੀਂ ਬੰਦਾ ਰੱਖਦੇ ਆ।
ਯਕੀਨ ਜੀ ਫਿਰ ਕਰਨਾ ਪੈਂਦਾ ਜੀ, ਜਦੋਂ ਇੱਥੇ ਲੇਬਰ 'ਚ ਫਿਰ ਫਿਰਦਾ ਬੰਦਾ ਜੀ, ਕਰਨਾ ਪੈਂਦਾ।
ਹੂੰ।
ਉਹ ਤਾਂ ਇਸ ਤਰ੍ਹਾਂ ਪਤਾ ਲੱਗ ਗਿਆ, ਚਲੋ ਬੰਦਿਆਂ ਨੇ ਚੀਜ਼ ਲੈਣੀ ਸੀ, ਅਸੀਂ ਗੌਰ ਕਰਨੀ ਸੀਗੀ। ਉਹ ਜਦੋਂ ਸੀਸੀ ਕੈਮਰੇ ਦੇਖੇ, ਉਹ ਲਾਹੀ ਜਾਂਦਾ ਜੀ ਬਸ।
ਸੋ ਤੁਸੀਂ ਜਿਹੜੇ ਤੁਹਾਡਾ ਭਾਈਚਾਰਾ ਹੈ, ਜਿਹੜਾ ਕਬਾੜ ਦਾ ਸਕ੍ਰੈਪ ਦਾ ਕੰਮ ਕਰਦੇ ਆ, ਉਹਨਾਂ ਲਈ ਕੀ ਅਪੀਲ ਕਰਨੀ ਚਾਹੁੰਦੇ ਹੋ?
ਹਾਂਜੀ, ਮੈਂ ਉਹਨਾਂ ਨੂੰ, ਮੇਰੇ ਭੈਣਾਂ ਭਰਾਵਾਂ ਨੂੰ, ਜੋ ਵੀ ਕਬਾੜ ਦਾ ਕੰਮ ਕਰਦੇ ਆ, ਜਿੱਥੇ ਵੀ ਜਿਹੜੀ ਵੀ ਮਰਜ਼ੀ ਨਗਰੀ 'ਚ ਕਰਦੇ ਆ ਜੀ, ਵੀ ਉਹਨਾਂ ਬੰਦਿਆਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਠੱਗਾਂ ਤੋਂ ਬਚੋ। ਜਿਹੜਾ ਇਹ ਬੰਦਾ ਚੰਦ ਆ, ਪੱਖਰ ਵੱਢਦਾ ਗਾ ਜੀ, ਇਹ ਤਿੰਨ ਚਾਰ ਭਾਈ ਆ, ਉਹਨਾਂ ਦੇ ਵਿੱਚੋਂ ਇੱਕ ਇਹ ਸਾਰਿਆਂ ਨੂੰ ਛੋਟਾ ਮੁੰਡਾ ਜੀ।
ਹੂੰ। ਹੂੰ। ਹੂੰ।
ਇਹ ਬਿਲਕੁਲ ਸਿਰੇ ਦਾ ਚੋਰ ਆ ਜੀ। ਇਹਨੂੰ ਰੱਖੋ ਨਾ ਜੀ, ਜੇ ਰੱਖਣਾ ਆਪਦਾ ਭਾਈ ਪੂਰੀ ਜਾਂਚ।
ਇਸ ਤੋਂ ਪਹਿਲਾਂ ਕਿੱਥੇ ਕੰਮ ਕਰਦਾ ਸੀ?
ਇਹ ਭਗਤੇ ਕਰਦਾ ਸੀ ਜੀ।
ਉੱਥੇ ਵੀ ਸਕ੍ਰੈਪ ਦੇ ਕਰਦਾ ਸੀ?
ਨਹੀਂ, ਉਹ ਆਪਾਂ ਨੂੰ ਨਹੀਂ ਪਤਾ, ਇਹ ਆਪ ਹੀ ਕਹਿੰਦਾ ਹੁੰਦਾ ਜੀ, ਕਹਿੰਦਾ ਮੈਂ ਤਾਂ ਭਗਤੇ ਕਰਦਾ ਜੀ, ਵੀ ਉੱਥੇ ਇੰਨਾ ਨਹੀਂ ਪਤਾ ਵੀ ਕੀ ਕੰਮ ਕਰਦਾ ਕਿ ਝੂਠ ਬੋਲਦਾ ਕਿ ਕੀ ਕਰਦਾ ਜੀ।
ਹੂੰ।
ਸੋ ਅ, ਸਵੇਰੇ ਸਾਢੇ ਸੱਤ ਵਜੇ, ਤਕਰੀਬਨ ਅੱਠ ਵਜੇ ਤੋਂ ਲਗਭਗ ਅ, ਇੱਕ ਵਿਅਕਤੀ ਆਉਂਦਾ ਹੈ, ਅ, ਇਹਨਾਂ ਦੀ ਸਕ੍ਰੈਪ ਦੀ ਦੁਕਾਨ ਦੇ ਅੰਦਰ ਆਉਂਦਾ ਹੈ ਤੇ ਬੜੇ ਆਰਾਮ ਨਾਲ ਕਾਰ ਦੇ ਵਿੱਚੋਂ ਉਹ ਪੁਰਜਾ ਜਿਹੜਾ A C M ਜਿਸ ਨੂੰ ਕਹਿੰਦੇ ਆ, ਉਹ ਲਾਹ ਕੇ ਲੈ ਜਾਂਦਾ ਹੈ। ਸ਼ੱਕ ਕਿਸੇ ਨੂੰ ਇਸ ਲਈ ਨਹੀਂ ਹੁੰਦੀ ਕਿਉਂਕਿ ਉਹ ਇੱਥੇ ਕੰਮ ਕਰਦਾ ਮੁਲਾਜ਼ਮ ਹੈ, ਪਰ ਜਿਹੜਾ ਇੱਥੋਂ ਉਹ A C M ਹੈ ਜਿਹੜਾ ਚੋਰੀ ਹੋਣ ਦਾ ਪਤਾ ਉਦੋਂ ਲੱਗਦਾ ਹੈ ਜਦੋਂ ਉਹ ਗਾਹਕ ਕੋਈ ਆਉਂਦਾ ਹੈ ਅ, ਉਹ ਸਮਾਨ ਲੈਣ ਵਾਸਤੇ ਤੇ ਉਹ ਦੇਖਿਆ ਜਾਂਦਾ ਹੈ ਕਿ ਉਹ ਪੁਰਜਾ ਜਿਹੜਾ ਗੱਡੀ ਦੇ ਵਿੱਚ ਮੌਜੂਦ ਹੀ ਨਹੀਂ ਹੈਗਾ। ਤੇ ਇਸ ਤੋਂ ਬਾਅਦ ਜਿਹੜਾ ਚਮਕੌਰ ਸਿੰਘ ਨੇ ਦਰਖਾਸਤ ਵੀ ਦਿੱਤੀ ਔਰ ਅ, ਇਹ ਵੀਡੀਓ ਵੀ ਨਸ਼ਰ ਕੀਤੀ ਹੈ ਔਰ ਅੱਜ ਮੀਡੀਆ ਨਾਲ ਰਾਬਤਾ ਕੀਤਾ ਕਿ ਜਿਹੜਾ ਮੇਰੀ ਜਿਹੜੀ ਨੁਕਸਾਨ ਦੀ ਭਰਪਾਈ ਕਰਾਈ ਜਾਵੇ। ਨਾਲ ਹੀ ਇਹਨਾਂ ਦਾ ਮਕਸਦ ਇਹ ਹੈ ਕਿ ਜਦੋਂ ਵੀ ਅਸੀਂ ਕੋਈ ਵੀ ਬੰਦਾ ਰੱਖਦੇ ਹਾਂ, ਕੰਮ ਤੇ ਰੱਖਦੇ ਹਾਂ, ਤੁਸੀਂ ਅ, ਉਹਦੀ ਘੋਖ ਪੜਤਾਲ ਜ਼ਰੂਰ ਕਰੋ, ਕਿਉਂਕਿ ਜਦੋਂ ਕੋਈ ਅਜਿਹੀ ਘਟਨਾ ਵਾਪਰ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਸੱਪ ਲੰਘੇ ਤੋਂ ਲੀਹ ਕੁੱਟਣ ਵਾਲਾ ਕੰਮ ਹੋ ਜਾਂਦਾ ਹੈ। ਹੁਣ ਇਨਸਾਫ ਦੀ ਮੰਗ ਕਰ ਰਹੇ ਆ ਚਮਕੌਰ ਸਿੰਘ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਭਦੌੜ ਤੋਂ ਰੀਅਲ।